ਮੈਂ ਕਿਹਾ ਸਰ, ਇੱਕ ਜਿਹੜੀ ਅੱਜ ਕਾਰਵਾਈ ਕੀਤੀ ਗਈ ਹੈ ਨਜਾਇਜ਼ ਕਬਜ਼ਿਆਂ ਪ੍ਰਤੀ, ਕਿ ਇਹਦੇ ਵਾਸਤੇ ਜਿੱਦਾਂ ਲੋਕ ਥੋੜ੍ਹੇ ਟਾਈਮ ਵਾਸਤੇ ਤੇ ਅਸਰ ਕਰਦੇ, ਉਸ ਤੋਂ ਬਾਅਦ ਫੇਰ ਉਸੇ ਜਗ੍ਹਾ ਤੇ ਦੁਬਾਰਾ ਆ ਜਾਂਦੇ ਆ ਜੀ, ਤੇ ਇਹਦੇ ਜਿਹੜਾ ਹੈਗਾ ਤੇ ਕੀ ਕਾਰਵਾਈ ਕਰਦੇ ਆ ਸਰ?
ਬਿਲਕੁਲ ਤੁਹਾਡੀ ਗੱਲ ਸਹੀ ਹੈ ਕਿ ਜਦੋਂ ਅਸੀਂ ਕਾਰਵਾਈ ਕਰਦੇ ਹਾਂ ਨਾ, ਤੇ ਬਹੁਤ ਸਾਰੇ ਲੋਕ ਮੌਕੇ ਤੇ ਤੇ ਮੰਨ ਜਾਂਦੇ ਆ, ਅਸੀਂ ਜਗ੍ਹਾ ਤੋਂ ਸਮਾਨ ਵੀ ਚੱਕ ਲਈਦਾ ਜਾਂ ਪਿੱਛੇ ਵੀ ਕਰਾ ਦਈਦਾ, ਪਰ ਫਿਰ ਉੱਥੇ ਆ ਜਾਂਦੇ ਆ। ਪਰ ਇਹਦੇ ਲਈ ਅਸੀਂ ਸਾਰਿਆਂ ਨੂੰ ਅੱਜ ਤੋਂ ਤੁਹਾਡੇ ਖਿਆਲ ਦੇ ਵਿੱਚ ਤੁਹਾਨੂੰ ਪਤਾ ਹੋਣਾ, ਮਹੀਨਾ ਡੇਢ ਮਹੀਨਾ ਪਹਿਲਾਂ ਵੀ ਆਪਾਂ ਇੱਕ ਰਲ ਕੇ ਐਸਐਚਓ ਸਾਹਿਬ ਦੇ ਨਾਲ ਸਾਰਾ ਪੁਲਿਸ ਸਹਾਇਤਾ ਦੇ ਨਾਲ ਇਹ ਕੰਮ ਕੀਤਾ ਸੀ, ਤਾਂ ਸਾਰਿਆਂ ਨੂੰ ਇੱਕ ਐਡਵਾਈਸ ਵੀ ਦੇ ਦਿੱਤੀ ਸੀ ਤੇ ਟਾਈਮ ਵੀ ਦੇ ਦਿੱਤਾ ਸੀ ਕਿ ਤੁਸੀਂ ਆਪਣੇ ਆਪ ਹੀ ਖੋਖੇ ਜਾਂ ਫੜੀਆਂ ਜਾਂ ਸਬਜ਼ੀ ਦੀਆਂ ਦੁਕਾਨਾਂ ਪਿੱਛੇ ਕਰ ਲਓ, ਕਿਉਂਕਿ ਮੇਨ ਸੜਕ ਹੈ, ਕਿਤੇ ਵੇਲੇ ਵੀ ਹਾਦਸਾ ਹੋ ਸਕਦਾ। ਪਰ ਜਿਹੜੀ ਹੁਣ ਤੁਸੀਂ ਗੱਲ ਕੀਤੀ ਆ ਵੀ ਲੋਕ ਇੱਕਦਮ ਵਾਪਸ ਉੱਥੇ ਆ ਜਾਂਦੇ ਆ, ਇਹਦੇ ਲਈ ਅਸੀਂ ਇੱਕ ਨੋਟਿਸ ਤਿਆਰ ਕੀਤਾ। ਇਹ ਨੋਟਿਸ ਇੱਕ ਦੋ ਦਿਨ ਤੱਕ ਇਹਨਾਂ ਕੋਲ ਪਹੁੰਚ ਜਾਣਗੇ, ਜਿਨ੍ਹਾਂ ਨੇ ਅੱਗੇ ਨਜਾਇਜ਼ ਕਬਜ਼ੇ ਕੀਤੇ ਆ। ਦੋ ਕੁ ਦਿਨ ਦਾ ਇਹਨਾਂ ਨੂੰ ਸ਼ਾਇਦ ਉਹ 'ਚ ਟਾਈਮ ਮਿਲ ਜਾਊਗਾ, ਨੋਟਿਸ ਦੇ ਹਿਸਾਬ 'ਚ ਜੋ ਹੋਊਗਾ। ਅਗਰ ਤਾਂ ਇਹ ਸੈਟੀਸਫੈਕਟਰੀ ਜਵਾਬ ਦੇ ਸਕੇ ਔਰ ਪਿੱਛੇ ਨੂੰ ਕਰ ਲਈਆਂ ਜਿੱਥੇ ਤੱਕ ਅਸੀਂ ਕਰ ਚੁੱਕੇ ਹਾਂ, ਸਾਡੀ ਸੈਟੀਸਫੈਕਸ਼ਨ ਹੋ ਗਈ ਤਾਂ ਠੀਕ ਹੈ, ਅਗਰ ਨਹੀਂ ਹੋਇਆ ਤਾਂ ਅਸੀਂ ਮਾਨਯੋਗ ਕੋਰਟ ਦੇ ਵਿੱਚ ਜਿਹੜੇ ਕੇਸ ਲਾਵਾਂਗੇ। ਬਾਕੀ ਕੋਰਟ ਡਿਸਾਈਡ ਕਰੇਗਾ, ਬੰਦਾ ਨਹੀਂ ਪਾਲਣਾ ਕਰਦਾ ਹੁਕਮਾਂ ਦੀ ਤਾਂ ਉਹ ਇਹੀ ਹੋ ਸਕਦਾ ਇੰਨੀ ਸਖਤੀ ਤੋਂ ਬਾਅਦ।
ਤੇ ਸਰ, ਆਉਣ ਵਾਲੇ ਟਾਈਮ 'ਚ ਵੀ ਇਹੋ ਜਿਹੀਆਂ ਕਾਰਵਾਈਆਂ ਜਾਰੀ ਰਹੂਗੀਆਂ ਸਰ?
ਬਿਲਕੁਲ ਰਹਿਣਗੀਆਂ ਜੀ, ਕਿਉਂਕਿ ਸਰਕਾਰ ਦੀਆਂ ਜਿੱਦਾਂ ਜਿੱਦਾਂ ਹਦਾਇਤਾਂ ਆ ਰਹੀਆਂ, ਅਗਰ ਸਰਕਾਰ ਇੰਨੀ ਸੰਗੀਨ ਹੈ, ਸਾਡੀ ਵਾਰ-ਵਾਰ ਮੀਟਿੰਗਾਂ ਹੋ ਰਹੀਆਂ ਨਜਾਇਜ਼ ਕਬਜ਼ਿਆਂ ਦੇ ਸੰਬੰਧ ਵਿੱਚ, ਹੋਰ ਚੀਜ਼ਾਂ ਦੇ ਸੰਬੰਧ ਵਿੱਚ, ਤਾਂ ਅਸੀਂ ਇੰਪਲੀਮੈਂਟ ਜ਼ਰੂਰ ਕਰਾਂਗੇ ਔਰ ਬਿਲਕੁਲ ਇੱਕ ਵਧੀਆ ਜਿਹੜਾ ਮਾਹੌਲ ਆ ਲੋਕਾਂ ਨੂੰ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਸਾਡੀ ਡਿਊਟੀ ਵੀ ਬਣਦੀ ਹੈ। ਔਰ ਇੱਥੇ ਮੈਂ ਤੁਹਾਡੇ ਨਾ ਇੱਕ ਮਾਧਿਅਮ ਦੇ ਰਾਹੀਂ ਲੋਕਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਪਲੀਜ਼ ਆਪਾਂ ਆਪਣਾ ਖਿਆਲ ਖੁਦ ਹੀ ਰੱਖੀਏ, ਹੈ ਨਾ। ਤੁਹਾਡਾ ਸ਼ਹਿਰ ਹੈ, ਤੁਹਾਡਾ ਸ਼ਹਿਰ ਹੀ ਰਹਿਣਾ। ਅਗਰ ਇਹਨੂੰ ਸਾਫ਼ ਸੁਥਰਾ ਰੱਖਾਂਗੇ, ਪਿੱਛੇ ਹੋ ਕੇ, ਮੈਂ ਕਹਿੰਦਾ ਸਮਾਨ ਵੇਚੋ, ਸਾਰਾ ਕੁਝ ਕਰੋ, ਪਰ ਜਾਇਜ਼ ਜਾਇਜ਼ ਤਰੀਕੇ ਨਾਲ ਕੰਮ ਕਰੀਏ, ਨਜਾਇਜ਼ ਤਰੀਕੇ ਨਾਲ ਕੰਮ ਨਾ ਕਰੀਏ, ਕਿਉਂਕਿ ਮੇਨ ਰੋਡ ਲੰਘਦਾ, ਤੁਸੀਂ ਦੇਖਿਆ ਹੋਣਾ ਤੁਹਾਡਾ ਹਾਈਵੇ, ਸ਼ਾਮ ਨੂੰ ਇੱਥੇ ਰੇਹੜੀਆਂ ਲੱਗੀਆਂ ਹੁੰਦੀਆਂ, ਬਹੁਤ ਸਾਰਾ ਕੁਝ ਆਪਾਂ ਦੇਖਦੇ ਵੀ ਹੈ ਨਾ। ਪਰ ਅਗਰ ਕੋਈ ਹਾਦਸਾ ਹੋ ਗਿਆ ਤਾਂ ਉਹਦੀ ਜ਼ਿੰਮੇਵਾਰੀ ਫਿਰ ਕਿਹਦੀ ਹੈ? ਫਿਰ ਤਾਂ ਇਹਨਾਂ ਦੀ ਜ਼ਿੰਮੇਵਾਰੀ ਫਿਕਸ ਹੋਊਗੀ ਨਾ। ਤਾਂ ਮੇਰੇ ਤੁਹਾਡੇ ਇਸ ਮੀਡੀਆ ਦੇ ਲਈ ਤੁਹਾਡਾ ਵੀ thanks, ਤੁਸੀਂ ਵੀ ਸਾਡਾ ਪੂਰਾ ਸਾਥ ਦਿੱਤਾ ਅੱਜ। ਮੈਂ ਤੁਹਾਨੂੰ ਵੀ ਕਹੂੰਗਾ ਕਿ ਸਾਡੇ ਵੱਲੋਂ ਵੀ ਅਪੀਲ ਕਰਤੀ ਜਾ ਵੀ ਕਿਰਪਾ ਕਰਕੇ ਇੱਕ ਸਫਾਈ ਦਾ ਧਿਆਨ ਜ਼ਰੂਰ ਰੱਖੋ, ਕੂੜਾ ਬਾਹਰ ਨਾ ਸੁੱਟੋ। ਪਾਣੀ, ਗਰਮੀ ਦਾ ਟਾਈਮ ਹੈ, ਪਾਣੀ ਦੇ ਸੰਬੰਧ 'ਚ ਵੀ ਬੇਨਤੀ ਹੈ ਵੀ ਆਪਾਂ ਵੇਸਟ ਪਾਣੀ ਜਿਹੜਾ ਪੀਣ ਪੋਰਟੇਬਲ ਆਪਣਾ ਪੀਣ ਵਾਲਾ ਪਾਣੀ, ਇਹਨੂੰ ਪੀਣ ਲਈ ਯੂਜ਼ ਕਰੀਏ, ਗੱਡੀਆਂ ਨਾ ਧੋਈਏ ਜਾਂ ਹੋਰ ਕੰਮ ਨਾ ਕਰੀਏ ਅਸੀਂ, ਕਿ ਬਾਅਦ ਵਿੱਚ ਕਮੇਟੀ ਨੂੰ ਸਾਨੂੰ ਕੋਈ ਤੁਹਾਡੇ ਤੇ ਕੋਈ ਨੋਟਿਸ ਭੇਜ ਕੇ ਕੋਈ ਜੁਰਮਾਨਾ ਵਸੂਲੀ ਕਰਨਾ ਪਏ, ਜਿਹੜਾ ਵੀ ਆਮ ਤੌਰ ਤੇ ਪਹਿਲਾਂ ਜੁਰਮਾਨੇ ਦੀ ਗੱਲ ਚੱਲ ਰਹੀ ਹੈ ਔਰ ਇਹ ਵੀ ਚਿੱਠੀ ਆ ਚੁੱਕੀ ਹੈ ਪਹਿਲਾਂ ਦੀ, ਠੀਕ ਹੈ ਨਾ, ਪਹਿਲਾਂ ਦਾ ਰੂਲ ਹੈ ਇਹ ਪੁਰਾਣਾ, ਇਸ ਸੰਬੰਧ 'ਚ ਵੀ ਕਾਰਵਾਈ ਕਰਨੀ ਪੈ ਸਕਦੀ। ਸੋ ਇਹ ਬੇਨਤੀ ਹੈ ਮੇਰੀ ਵੀ ਆਪਾਂ ਆਪਣੇ ਮਾਹੌਲ ਨੂੰ ਆਪਣੇ ਹਿਸਾਬ ਨਾਲ ਆਪਣੇ ਸ਼ਹਿਰ ਨੂੰ ਸਹੀ ਰੱਖੀਏ, ਤਾਂ ਕਿ ਲੋਕਾਂ ਨੂੰ ਅਸੀਂ ਚੰਗਾ ਮਾਹੌਲ ਦੇ ਸਕੀਏ, ਚੰਗਾ ਸੁਨੇਹਾ ਦੇ ਸਕੀਏ।